ਆਸਟ੍ਰੇਲੀਆ ਦੇ ਵਿੱਚ ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ ਤੋਂ ਬਾਅਦ YouTube ਵੀ ਉਸ ਲੜੀ ਦੇ ਵਿੱਚ ਆ ਗਿਆ ਆ ਜਿਹੜਾ ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਬੈਨ ਹੈ। ਜਿੱਦਾਂ ਤੁਸੀਂ ਡਰੱਗ ਛੱਡਣ ਲਈ ਦਵਾਈਆਂ ਲੈਂਦੇ ਹੋ, ਕਹਿੰਦੇ ਹੌਲੀ ਹੌਲੀ ਸਮਾਂ ਆ ਜਾਊਗਾ ਜਦੋਂ ਤੁਸੀਂ ਫੋਨ ਛੱਡਣ ਲਈ ਵੀ ਦਵਾਈਆਂ ਮੰਗਣ ਲੱਗ ਜਾਓਗੇ।
ਕਿਸਾਨ ਵੀ ਕਈ ਅਲੱਗ-ਅਲੱਗ ਯੂਨੀਅਨਾਂ 'ਚ ਵੰਡੇ ਹੋਏ ਨੇ, ਪਰ ਅੱਜ ਸਾਰੀਆਂ ਕਿਸਾਨ ਯੂਨੀਅਨਾਂ ਨੇ ਅੱਜ ਵਾਲਾ ਜਿਹੜਾ tractor march ਸੀ ਉਹਦੀ ਬਹੁਤ ਵੱਡੇ ਲੈਵਲ ਤੇ ਸਪੋਰਟ ਕੀਤੀ ਹੈ ਜੀ। ਜਿਹੜੀ ਐਮ ਐਲ ਏ, ਮੰਤਰੀ, ਸੀ ਐਮ ਨੂੰ ਮਿਲਣ ਦੀ ਗੱਲ ਹੈ, ਉਹ ਤਾਂ ਕੁਝ ਕੁ ਚੁਣਿੰਦਾ ਕੁ ਕਿਸਾਨ ਹੁੰਦੇ ਨੇ ਨਾ ਜੀ, ਜਿਹੜੇ ਟੌਪ ਦੇ ਲੀਡਰ ਨੇ ਫਾਰਮਰਸ ਦੇ।
ਜੀ।
ਉਸੇ ਤਰ੍ਹਾਂ ਦਾ ਹੀ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ ਮਾਹੌਲ ਦੇਖਿਆ ਗਿਆ, ਜਿਹੋ ਜਿਹਾ ਮਾਹੌਲ ਦਿੱਲੀ ਦੇ ਸੰਘਰਸ਼ ਤੋਂ ਪਹਿਲਾਂ ਪੰਜਾਬ 'ਚ ਬਣਿਆ ਸੀਗਾ।
ਲੱਗ ਰਿਹਾ ਹੈ ਕਿ ਕਿਸਾਨਾਂ ਦੀ ਮੰਗ ਨਾ ਮੰਨ ਕੇ ਜ਼ਰੂਰ ਸਰਕਾਰ ਇਸ ਵੇਲੇ ਦੁਚਿੱਤੀ ਦੇ ਵਿੱਚ ਫਸ ਗਈ ਹੈ ਕਿ ਭਾਈ ਇਹਨੂੰ ਅਸੀਂ ਵਾਪਸ ਲਈਏ ਜਾਂ ਨਾ ਲਈਏ, ਯੂ ਟਰਨ ਲਈਏ ਨਾ ਲਈਏ। ਤੇ ਕਿਸਾਨਾਂ ਨੇ ਸ਼ਰਮਾ ਜੀ ਕਹਿੰਦੇ I T cell ਵੀ ਬੜੇ ਆਪਣੇ ਸਟਰੋਂਗ ਕਰ ਲਏ, ਜਿੱਦਾਂ ਲੱਭਣਾ ਸ਼ੁਰੂ ਕਰਤਾ ਕੌਣ ਕਿਹੜੀ ਤਸਵੀਰ ਪਾ ਰਿਹਾ ਆ।
ਜੀ ਜੀ ਵੀ ਅਸੀਂ ਸੱਚ ਲੋਕਾਂ ਦੇ ਮੂਹਰੇ ਦੱਸਣਾ ਦੱਸਣਾ ਚਾਹੁੰਦੇ ਹਾਂ ਵੀ ਤਾਂ ਕਿ ਇਹ ਮਿਸ ਇਨਫੋਰਮੇਸ਼ਨ ਨੂੰ ਫੈਲਣ ਤੋਂ ਪਹਿਲਾਂ ਹੀ ਕੰਟਰੋਲ ਕੀਤਾ ਜਾ ਸਕੇ। ਉਹਨੂੰ ਇਹ ਵੀ ਪਤਾ ਵੀ ਆਨਲਾਈਨ ਕੰਪੇਨ ਨੂੰ ਕਾਊਂਟਰ ਕਿਵੇਂ ਕਰਨਾ ਹੈ, ਆਨਲਾਈਨ ਕੰਪੇਨ ਚਲਾਉਣੀ ਕਿਵੇਂ ਹੈ।
ਜੀ। ਜਵਾਬ ਲੀਡਰ ਨੂੰ ਹੀ ਦੇਣਾ ਪੈਂਦਾ, ਜਿੱਦਾਂ ਅੱਜ ਕਿਸਾਨਾਂ ਨੇ ਕਿਹਾ ਕਿ ਭਾਈ ਲੋਕਲ ਲੀਡਰੋ ਤੁਸੀਂ ਸਾਡੇ ਨਾਲ ਰਲ ਜਾਓ, ਸਾਨੂੰ ਸਮਝ ਲਓ, ਸਾਡੀ ਗੱਲ ਨੂੰ, ਸਾਡੀ ਭਾਵਨਾ ਨੂੰ ਸਮਝ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਿਸ਼ੇਸ਼ ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਪ੍ਰਵੇਸ਼ ਸ਼ਰਮਾ ਜੀ ਰੋਜ਼ਾਨਾ ਦੀ ਤਰ੍ਹਾਂ ਸਾਡੇ ਨਾਲ ਜੁੜੇ ਹੋਏ ਨੇ ਤੇ ਪੰਜਾਬ ਦੀਆਂ ਕੁਝ ਅਹਿਮ ਖਬਰਾਂ ਦੇ ਉੱਤੇ ਝਾਤ ਪਾ ਲਾਂਗੇ। ਉਸ ਤੋਂ ਇਲਾਵਾ ਅੰਤਰਰਾਸ਼ਟਰੀ ਖਬਰਾਂ ਨੇ ਕੁਝ, ਉਹਦੇ 'ਚ ਆਸਟ੍ਰੇਲੀਆ ਦੇ ਵਿੱਚ ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ ਤੋਂ ਬਾਅਦ YouTube ਵੀ ਉਸ ਲੜੀ ਦੇ ਵਿੱਚ ਆ ਗਿਆ ਆ ਜਿਹੜਾ ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਬੈਨ ਹੈ। ਆਸਟ੍ਰੇਲੀਆ 'ਚ ਚੜ੍ਹਦੇ ਵਰੇ ਹੀ ਬੜੀ ਬਹਿਸ ਹੋਈ ਸੀਗੀ, ਵਿਸ਼ਵ ਪੱਧਰ ਦੀ ਬਹਿਸ ਸੀ ਕਿ ਬੱਚਿਆਂ ਲਈ ਸੋਸ਼ਲ ਮੀਡੀਆ ਬੈਨ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਉਂ ਬੈਨ ਹੋਵੇ। ਬੱਚਿਆਂ ਦੇ ਆਪਣੇ ਪੱਖ ਆਏ ਸੀਗੇ ਤੇ ਵਿਰੋਧੀਆਂ ਦੇ ਆਪਣੇ ਪੱਖ ਆਏ ਸੀ, ਪਰ ਅਖੀਰ ਸਰਕਾਰ ਨੇ ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ, ਉਹਨਾਂ ਨੂੰ ਲੱਗਿਆ ਕਿ ਸਾਡੀਆਂ ਯੰਗ ਜਨਰੇਸ਼ਨਸ ਖਰਾਬ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦੀ ਬਾਡੀ ਦੀ ਸ਼ੇਪ ਦੁਬਾਰਾ ਇੱਦਾਂ ਕੁੱਬੀ ਜਿਹੀ ਹੋਣ ਲੱਗ ਗਈ ਸੀ ਫੋਨ ਦੇਖ ਦੇਖ ਕੇ, ਤੇ ਉਹਦੇ ਤੇ ਸਾਈਕੋਲੋਜੀਕਲੀ ਮਾੜਾ ਅਸਰ ਪੈ ਰਿਹਾ ਸੀ, ਬੱਚਿਆਂ ਦਾ ਪੜ੍ਹਾਈ ਵੱਲੋਂ ਧਿਆਨ ਘਟ ਰਿਹਾ ਸੀ, ਤਾਂ ਸੋਸ਼ਲ ਮੀਡੀਆ ਟੋਟਲੀ ਬੈਨ ਕਰਤਾ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਭਾਰਤ ਦੇ ਵਿੱਚ ਵੀ ਇਹ ਬਹਿਸ ਚੱਲ ਰਹੀ ਹੈ ਕਿ ਉਹਦੇ ਉਪਯੋਗ ਤੇ ਦੁਰਉਪਯੋਗ, ਦੁਰਉਪਯੋਗ ਵਿੱਚ ਵਾਧਾ ਹੋ ਰਿਹਾ ਸੀ ਤੇ ਉਪਯੋਗ ਉਹਦਾ ਘੱਟ ਹੋ ਰਿਹਾ ਸੀ।
ਖੈਰ, ਆਸਟ੍ਰੇਲੀਆ 'ਚ ਬੈਨ ਹੋ ਗਿਆ ਜੀ। ਆਸ ਕਰਦੇ ਹਾਂ ਕਿ ਹੋਰ ਵੀ ਕਈ ਦੇਸ਼ ਸੇ ਘੱਟੋ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਕਿਉਂਕਿ ਕਈ ਡਾਕਟਰਾਂ ਨੇ, ਸਾਈਕੀਆਟ੍ਰਿਸਟ ਨੇ ਇਹ ਵੀ ਗੱਲ ਕਹੀ ਆ ਕਿ ਇਹ ਇੱਕ ਡਰੱਗ ਵਰਗਾ ਨਸ਼ਾ ਆ। ਜਿੱਦਾਂ ਤੁਸੀਂ ਡਰੱਗ ਛੱਡਣ ਲਈ ਦਵਾਈਆਂ ਲੈਂਦੇ ਹੋ, ਕਹਿੰਦੇ ਹੌਲੀ ਹੌਲੀ ਸਮਾਂ ਆ ਜਾਊਗਾ ਜਦੋਂ ਤੁਸੀਂ ਫੋਨ ਛੱਡਣ ਲਈ ਵੀ ਦਵਾਈਆਂ ਮੰਗਣ ਲੱਗ ਜਾਓਗੇ। ਸੋ ਇੰਨਾ ਮਾੜਾ ਇਹਦਾ ਪ੍ਰਭਾਵ ਪੈ ਰਿਹਾ ਆ। ਦੂਜੀ ਖਬਰ, ਰਸ਼ੀਆ ਦੇ ਵਿੱਚ ਅਜਿਹਾ ਭੂਚਾਲ ਆਇਆ ਜਿਹਨੇ ਅਮਰੀਕਾ ਦੇ ਸਮੁੰਦਰੀ ਤੱਟ ਹਿਲਾਤੇ। ਅਮਰੀਕਾ ਨੇ ਵਾਰਨਿੰਗ ਦਿੱਤੀ ਆ ਆਪਣੇ ਸਿਟੀਜ਼ਨਸ ਨੂੰ ਕਿ ਤੁਸੀਂ ਸਮੁੰਦਰਾਂ ਦੇ ਨੇੜੇ ਫੋਟੋਆਂ ਖਿਚਾਉਣ ਨਾ ਜਾਓ ਕੁਝ ਦਿਨ। ਕਿਉਂ? ਕਿਉਂਕਿ ਇਹ ਜਿਹੜਾ ਭੂਚਾਲ ਅਰਥਕੁਐਕ ਰੂਸ ਦੇ ਵਿੱਚ ਆਇਆ ਆ, ਉਹ ਇੱਕ ਵਾਰ ਦਾ ਨਹੀਂ ਹੈ, ਕਹਿੰਦੇ ਉਹ ਕਈ ਝਟਕੇ ਹੋਰ ਦੇ ਸਕਦਾ ਹੈ ਤੇ ਉਹਦੀ ਉਹਦੇ ਕਰਕੇ ਸੁਨਾਮੀ ਅਮਰੀਕਾ ਦੇ ਵਿੱਚ ਵੀ ਆ ਗਈ ਹੈ। ਯੂ ਐਸ ਦੇ ਜੀਓਲੋਜੀਕਲ ਸਰਵੇ ਉਹਨਾਂ ਨੇ ਕਿਹਾ ਕਿ ਅਰਥਕੁਐਕ ਉੱਨੀ ਪੁਆਇੰਟ ਤਿੰਨ ਕਿਲੋਮੀਟਰ ਡੂੰਘਾ ਸੀਗਾ ਸਮੁੰਦਰ ਦੇ ਵਿੱਚ ਤੇ ਉਹਦਾ ਐਪੀਸੈਂਟਰ ਸੀਗਾ ਕਾਮਚੈਟਸਕੀ ਰਸ਼ੀਆ ਦੇ ਵਿੱਚ, ਯਾਨੀ ਕਿ ਕੇਂਦਰ ਉੱਥੇ ਸੀ ਰਸ਼ੀਆ 'ਚ ਤੇ ਪੈਸੀਫਿਕ ਦਾ ਦੂਜਾ ਪਾਸਾ ਵੀ ਹਿੱਲਿਆ, ਅਮਰੀਕਾ ਵੀ ਹਿੱਲਿਆ। ਸੋ ਕਈ ਵੀਡੀਓ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ ਜੀ, ਟੇਬਲ ਹਿੱਲ ਰਿਹਾ, ਫਰਨੀਚਰ ਹਿੱਲ ਰਿਹਾ ਆ। ਇਹ ਝਟਕੇ ਤਾਂ ਸੀਗੇ ਅੰਤਰਰਾਸ਼ਟਰੀ। ਤੇ ਹੁਣ ਅਸੀਂ ਪ੍ਰਵੇਸ਼ ਸ਼ਰਮਾ ਜੀ ਵੱਲ ਰੁਖ ਕਰ ਲੈਂਦੇ ਆ ਪੰਜਾਬ ਦੀਆਂ ਖਬਰਾਂ ਲਈ। ਸ਼ਰਮਾ ਜੀ, ਬੜਾ ਸਵਾਗਤ ਹੈ ਤੁਹਾਡਾ। ਤੇ ਕਿਸਾਨਾਂ ਨੇ ਕਹਿੰਦੇ ਅੱਜ ਲੋਕਲ ਲੀਡਰਾਂ ਨੂੰ ਰਿਕੁਐਸਟ ਕੀਤੀ ਹੈ ਕਿ ਵੀ ਤੁਸੀਂ ਸਾਡਾ ਸਾਥ ਦਿਓ, ਆ land pooling policy ਦੇ ਖਿਲਾਫ ਚੱਲੋ, ਤੇ tractor march ਵੀ ਅੱਜ ਹੋਇਆ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਬਿਲਕੁਲ ਰਵਿੰਦਰ ਜੀ, ਅੱਜ ਜਿਵੇਂ ਆਪਾਂ ਨੂੰ ਉਮੀਦ ਸੀਗੀ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ tractor march ਕੱਢਿਆ ਤੇ ਜਿਸ ਤਰ੍ਹਾਂ ਦੇ ਰਿਸਪੌਂਸ ਦੀ ਉਮੀਦ ਕੀਤੀ ਜਾ ਰਹੀ ਸੀ ਉਸ ਤੋਂ ਵੱਧ ਕੇ ਰਿਸਪੌਂਸ ਮਿਲਿਆ, ਕਿਉਂਕਿ ਕਈ ਅਲੱਗ-ਅਲੱਗ ਧੜੇ ਨੇ, ਕਿਸਾਨ ਵੀ ਕਈ ਅਲੱਗ-ਅਲੱਗ ਯੂਨੀਅਨਾਂ 'ਚ ਵੰਡੇ ਹੋਏ ਨੇ, ਪਰ ਅੱਜ ਸਾਰੀਆਂ ਕਿਸਾਨ ਯੂਨੀਅਨਾਂ ਨੇ ਅੱਜ ਵਾਲਾ ਜਿਹੜਾ tractor march ਸੀ ਉਹਦੀ ਬਹੁਤ ਵੱਡੇ ਲੈਵਲ ਤੇ ਸਪੋਰਟ ਕੀਤੀ ਹੈ ਜੀ। ਛੋਟੇ ਕਿਸਾਨ ਤੋਂ ਲੈ ਕੇ ਵੱਡੇ ਕਿਸਾਨ, ਜਿਹਦੇ ਲਈ ਇੱਕ ਟਰੈਕਟਰ ਹੈ ਉਹਨੇ ਇੱਕ ਟਰੈਕਟਰ, ਜਿਹਦੇ ਲਈ ਦੋ ਟਰੈਕਟਰ ਨੇ ਉਹਨੇ ਦੋ ਟਰੈਕਟਰ ਆਪਦੇ ਸੜਕ ਤੇ ਉਤਾਰੇ ਤੇ ਸਰਕਾਰ ਦੀ land pooling policy ਨੂੰ ਅਪੋਜ਼ ਕਰਨ ਲਈ ਆਪਦੇ ਵੱਲੋਂ ਕੋਸ਼ਿਸ਼ ਕੀਤੀ।
ਜੀ।
ਅੱਜ ਕਿਸਾਨਾਂ ਨੇ ਜਿਹੜੀ ਨਵੀਂ ਗੱਲ ਰਵਿੰਦਰ ਜੀ ਕੀਤੀ ਉਹਦੇ 'ਚ ਇਹ ਸੀ ਵੀ ਕਿਸਾਨਾਂ ਨੇ ਆਪਦੇ ਜਿਹੜੇ ਲੋਕਲ ਲੀਡਰਸ ਨੇ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਸਾਡੇ ਨੁਮਾਇੰਦੇ ਹੋ, ਅਸੀਂ ਤੁਹਾਨੂੰ ਚੁਣਿਆ, ਤੁਸੀਂ ਸਾਨੂੰ ਲੀਡ ਕਰਦੇ ਹੋ, ਵੀ ਤੁਸੀਂ ਸਰਕਾਰ ਲਵੇ ਸਾਡੀ ਗੱਲ ਪਹੁੰਚਾਓ, ਉਹਨਾਂ ਨੂੰ ਕਹੋ ਸਰਕਾਰ ਨੂੰ ਵੀ ਇਹ ਜੋ land pooling policy ਹੈ ਇਹ ਕਿਸਾਨੀ ਦੇ ਖਿਲਾਫ ਹੈ।
ਪਹਿਲੀ ਗੱਲ। ਦੂਸਰੀ ਗੱਲ ਰਵਿੰਦਰ ਜੀ, ਉਹਨਾਂ ਨੇ ਅਫਸਰਾਂ ਨੂੰ ਵਾਰਨਿੰਗ ਦਿੱਤੀ ਹੈ ਜਿਹੜੇ ਕਿਸਾਨ ਨੇ।
ਜੀ।
ਉਹਨਾਂ ਨੇ ਕਿਹਾ ਵੀ ਜਿਹੜੇ ਅਫਸਰ ਨੇ ਇਹ ਗੱਲ ਉਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਵੀ ਜਿਹੜੇ ਲੀਡਰ ਨੇ, ਲੀਡਰ ਪੰਜ ਸਾਲਾਂ ਵਾਸਤੇ ਆਉਂਦੇ ਨੇ, ਪਰ ਉਹਨਾਂ ਨੇ ਸਾਰੀ ਉਮਰ ਨੌਕਰੀ ਕਰਨੀ ਹੈ। ਕਿਸਾਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਕਈ ਜਗ੍ਹਾ ਕਈ ਲੀਡਰ ਹੋ ਸਕਦਾ ਠੀਕ ਹੋਣ, ਉਹ ਪ੍ਰੋਪਰ ਜਾਣਕਾਰੀ land pooling policy ਬਾਰੇ ਲੈਣਾ ਚਾਹੁੰਦੇ ਹੋਣ, ਪਰ ਕਿਸਾਨਾਂ ਦਾ ਕਹਿਣਾ ਵੀ ਉਹਨਾਂ ਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਵੀ ਮਿਲੀ ਹੈ ਵੀ ਕਈ ਅਫਸਰ ਨੇ ਜਿਹੜੇ ਕੁਝ ਸਰਕਾਰ ਦੇ ਨੁਮਾਇੰਦਿਆਂ ਨਾਲ ਰਲ ਕੇ ਬਾਕੀ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ।
ਜੀ।
ਇਹ ਜਿਹੜੀ ਲੋਕਲ ਨੁਮਾਇੰਦਿਆਂ ਵਾਲੀ ਅੱਜ ਗੱਲ ਆਈ ਹੈ ਰਵਿੰਦਰ ਜੀ, ਇਹ ਗੱਲ ਪਿਛਲੇ ਕਈ ਦਿਨਾਂ ਤੋਂ ਕਿਸਾਨੀ ਸਰਕਲਾਂ 'ਚ ਚੱਲ ਰਹੀ ਸੀਗੀ, ਪਰ ਇਹ ਗੱਲ ਉਹਨਾਂ ਕਿਸਾਨਾਂ ਨੇ ਮਤਲਬ ਕਿ ਓਪਨਲੀ ਨਹੀਂ ਕਹੀ ਸੀਗੀ।
ਜੀ।
ਅੱਜ ਕਿਸਾਨਾਂ ਨੂੰ ਇਹ ਲੱਗਿਆ ਹੋਣਾ ਵੀ ਉਹਨਾਂ ਦਾ ਜਿਹੜਾ tractor march ਹੈ ਉਹਨੇ ਇੱਕ ਬਹੁਤ ਸਟਰੋਂਗ ਮੈਸੇਜ ਸਰਕਾਰ ਨੂੰ ਭੇਜਤਾ land pooling policy ਦੇ ਖਿਲਾਫ। ਪਰ ਕਿਸਾਨ ਵੀ ਜਿਹੜੇ ਕਿਸਾਨ ਨੇ ਸਾਡੇ, ਉਹ ਬੜੇ ਸਿਆਣੇ ਨੇ, ਸੁਲਝੇ ਹੋਏ ਨੇ, ਉਹਨਾਂ ਨੂੰ ਵੀ ਪਤਾ ਹੈ ਜੀ ਵੀ ਜਿਹੜਾ land pooling ਦਾ ਮਸਲਾ ਹੈ ਇਹ ਅਖੀਰ ਨੂੰ ਤਾਂ ਡਿਸਕਸ ਕਰਕੇ ਹੀ ਸੋਲਵ ਹੋਣਾ ਹੈ। ਉਹਨਾਂ ਨੂੰ ਪਤਾ ਹੈ ਵੀ ਜਿਹੜੇ ਸੰਘਰਸ਼ ਨੇ, ਸੰਘਰਸ਼ਾਂ ਦੇ ਬਾਅਦ ਵੀ ਅਖੀਰ ਨੂੰ ਤਾਂ ਸਰਕਾਰਾਂ ਨਾਲ ਟੇਬਲ ਟਾਕ ਹੀ ਕਰਨੀ ਪੈਣੀ ਹੈ ਉਹਨਾਂ ਨੂੰ।
ਜੀ।
ਜਿਵੇਂ ਦਿੱਲੀ ਵਾਲੇ ਸੰਘਰਸ਼ 'ਚ ਵੀ ਹੋਇਆ ਰਵਿੰਦਰ ਜੀ, ਆਪਾਂ ਨੇ ਦੇਖਿਆ ਵੀ ਕਿਸਾਨਾਂ ਦੀਆਂ ਟੀਮਾਂ ਜਾਂਦੀਆਂ ਸੀਗੀਆਂ ਸੈਂਟਰਲ ਮੰਤਰੀਆਂ ਨੂੰ ਮਿਲਣ ਲਈ। ਉਸੇ ਤਰੀਕੇ ਨਾਲ ਅੱਜ ਕਿਸਾਨਾਂ ਨੇ ਆਪਦੇ ਜਿਹੜੇ ਲੋਕਲ ਨੁਮਾਇੰਦੇ ਨੇ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਸਰਕਾਰ ਦੇ ਵਿੱਚ ਸਾਡੇ ਨੁਮਾਇੰਦੇ ਹੋ, ਤੁਸੀਂ ਸਰਕਾਰ ਲਵੇ ਸਾਡੀ ਗੱਲ ਰੱਖੋ ਜਾ ਕੇ।
ਜੀ।
ਵੀ ਜੇ ਸਰਕਾਰ ਸਿੱਧੇ ਤੌਰ ਤੇ ਕਿਸਾਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈਗੀ ਤਾਂ ਜਿਹੜੇ ਉਹਨਾਂ ਦੇ ਲੋਕਲ ਰਿਪਰੈਜ਼ੈਂਟੇਟਿਵ ਨੇ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਵੀ ਉਹ ਸਰਕਾਰ ਲਵੇ ਜਾ ਕੇ ਕਿਸਾਨੀ ਦੇ ਜਿਹੜੇ ਪ੍ਰੋਬਲਮ ਆ ਰਹੀਆਂ ਨੇ land pooling policy ਕਰਕੇ, ਵੀ ਉਹਨਾਂ ਸਰਕਾਰ ਲਵੇ ਰੱਖਣ ਦੀ ਜ਼ਿੰਮੇਵਾਰੀ ਲੋਕਲ ਲੀਡਰਸ ਦੀ ਹੈ, ਕਿਉਂਕਿ ਲੋਕਲ ਲੀਡਰ ਨੇ ਜਿਹੜੇ ਉਹ ਡਾਇਰੈਕਟਲੀ ਕਨੈਕਟਡ ਨੇ ਇਹ ਆਪਦੇ ਏਰੀਏ ਦੇ ਕਿਸਾਨਾਂ ਦੇ ਨਾਲ।
ਜੀ।
ਜਿਹੜੇ ਛੋਟੇ-ਮੋਟੇ ਕੰਮ ਨੇ ਕਿਸਾਨਾਂ ਦੇ ਉਹ ਵੀ ਲੋਕਲ ਲੀਡਰ ਹੀ ਕਰਵਾਉਂਦੇ ਨੇ ਜਾਂ ਲੋਕਲ ਲੀਡਰਾਂ ਨੂੰ ਹੀ ਕਿਸਾਨ ਮਿਲਦੇ ਨੇ ਜਾ ਕੇ। ਜ਼ਿਆਦਾਤਰ ਕਿਸਾਨ ਤਾਂ ਰਵਿੰਦਰ ਜੀ ਇਹੋ ਜਿਹੇ ਨੇ ਜਿਹੜੇ ਹੋ ਸਕਦਾ ਹੈ ਆਪਦੇ ਏਰੀਏ ਦੇ ਐਮ ਐਲ ਏ ਨੂੰ ਵੀ ਬਹੁਤ ਘੱਟ ਮਿਲਦੇ ਹੋਣ।
ਜੀ।
ਉਹ ਤਾਂ ਆਪਦੇ ਬਲਾਕ ਪ੍ਰਧਾਨ, ਆਪਦੇ ਏਰੀਏ ਦਾ ਜਿਹੜਾ ਪ੍ਰਧਾਨ ਹੁੰਦਾ ਉਹਦੇ ਤੱਕ ਹੀ ਸੰਪਰਕ ਰੱਖਦੇ ਨੇ। ਜਿਹੜੀ ਐਮ ਐਲ ਏ, ਮੰਤਰੀ, ਸੀ ਐਮ ਨੂੰ ਮਿਲਣ ਦੀ ਗੱਲ ਹੈ ਉਹ ਤਾਂ ਕੁਝ ਕੁ ਚੁਣਿੰਦਾ ਕੁ ਕਿਸਾਨ ਹੁੰਦੇ ਨੇ ਨਾ ਜੀ, ਜਿਹੜੇ ਟੌਪ ਦੇ ਲੀਡਰ ਨੇ ਫਾਰਮਰਸ ਦੇ, ਵੀ ਉਹ ਸੀ ਐਮ ਨਾਲ, ਮੰਤਰੀਆਂ ਨਾਲ, ਐਮ ਐਲ ਏਜ਼ ਦੇ ਨਾਲ ਮੀਟਿੰਗ ਕਰਦੇ ਨੇ ਜਾ ਕੇ।
ਜੀ।
ਸੋ ਅੱਜ ਜਿਹੜੀ ਲੋਕਲ ਲੀਡਰਸ ਨੂੰ ਰਿਕੁਐਸਟ ਕਰਨ ਵਾਲੀ ਰਵਿੰਦਰ ਜੀ ਗੱਲ ਆਈ ਹੈ, ਹੋ ਸਕਦਾ ਵੀ ਇਹਦੇ ਨਾਲ ਇਹ ਜਿਹੜਾ ਮਸਲਾ ਹੈ land pooling ਵਾਲਾ ਜਿਹੜਾ ਮਸਲਾ ਦਿਨੋਂ ਦਿਨ ਉਲਝਦਾ ਜਾ ਰਿਹਾ ਹੈ, ਵੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਿੱਧੇ ਪਾਸੇ ਤੁਰ ਪਏ ਇਹ, ਕਿਉਂਕਿ ਜਿਹੜੇ ਲੋਕਲ ਲੀਡਰ ਨੇ, ਇਹ ਮੰਨਿਆ ਜਾਂਦਾ ਹੈ ਵੀ ਉਹ ਜ਼ਿਆਦਾ ਕਨੈਕਟਡ ਹੁੰਦੇ ਨੇ ਰਵਿੰਦਰ ਜੀ ਕਿਸਾਨਾਂ ਦੇ ਨਾਲ, ਕਿਉਂਕਿ ਉਹ ਇਕੱਲੇ ਇਕੱਲੇ ਕਿਸਾਨ ਦੇ ਘਰੇ ਜਾਂਦੇ ਨੇ, ਇਕੱਲੇ ਇਕੱਲੇ ਕਿਸਾਨ ਦੇ ਦੁੱਖ ਸੁੱਖ ਦੇ ਵਿੱਚ ਉਹ ਭਾਈਵਾਲ ਹੁੰਦੇ ਨੇ।
ਬਿਲਕੁਲ
ਤੇ ਜਿਹੜੇ ਲੋਕਲ ਲੈਵਲ ਦੇ ਲੀਡਰ ਹੁੰਦੇ ਨੇ, ਉਹਨਾਂ ਦਾ ਤਾਂ ਭਰਾਵਾਂ ਵਾਲਾ ਰਿਸ਼ਤਾ ਹੁੰਦਾ ਕਿਸਾਨਾਂ ਨਾਲ। ਤੇ ਅੱਜ ਜੇ ਕਿਸਾਨਾਂ ਨੇ ਲੋਕਲ ਲੀਡਰਸ ਨੂੰ ਰਵਿੰਦਰ ਜੀ ਰਿਕੁਐਸਟ ਕੀਤੀ ਹੈ, ਤਾਂ ਇਹ ਇੱਕ ਬਹੁਤ ਵਧੀਆ ਸਟੈਪ ਹੈ ਕਿਸਾਨਾਂ ਦਾ।
ਜੀ।
ਦੂਜੀ ਗੱਲ ਜੇ ਆਪਾਂ ਟਰੈਕਟਰ ਮਾ
ਇਹ ਨਾ ਸ਼ਰਮਾ ਜੀ, ਇੱਕ ਇੱਕ ਨਾ ਕਹਾਵਤ ਆ ਇੱਕ ਬੜੀ, ਹਾਂ tractor march ਤੇ ਵੀ ਆ ਜਾਂਦੇ ਆ, ਕਹਿੰਦੇ ਵੀ ਇਕੱਲੇ ਤੁਰਨਾ ਔਖਾ ਨਹੀਂ ਹੈ। ਇਹ ਉਹਨਾਂ ਲੀਡਰਾਂ ਲਈ ਵੀ ਹੈ ਮੈਨੂੰ ਲੱਗਦਾ ਆ, ਢੁਕਦੀ ਆ ਗੱਲ ਥੋੜੀ ਜੀ, ਤੇ ਜਿਹਨੇ ਜਿਹੜੇ ਪਾਸੇ ਲਾਣੀ ਆ ਲਾ ਕੇ ਸੋਚ ਸਕਦਾ ਆ। ਉਹ ਕਹਿੰਦੇ ਇਕੱਲੇ ਤੁਰਨਾ ਔਖਾ ਨਹੀਂ ਲੱਗਦਾ, ਪਰ ਜਦੋਂ ਕਿਸੇ ਦੇ ਨਾਲ ਤੁਰ ਲਓ ਨਾ ਕੁਝ ਚਿਰ, ਫਿਰ ਕਹਿੰਦੇ ਇਕੱਲੇ ਵਾਪਸ ਆਉਣਾ ਔਖਾ ਲੱਗਦਾ ਹੈ ਤੁਹਾਨੂੰ।
ਜੀ ਜੀ
ਸੋ ਜੇ ਤੁਹਾਨੂੰ ਸਾਥ ਮਿਲਿਆ ਹੋਇਆ ਆ, ਲੀਡਰਾਂ ਨੂੰ ਵੀ ਲੋਕਾਂ ਨੂੰ ਵੀ ਸਾਥ ਮਿਲਿਆ ਆ ਆਮ ਆਦਮੀ ਪਾਰਟੀ ਦਾ, ਬਾਨਵੇਂ ਸੀਟਾਂ ਜਿਤਾਈਆਂ ਸੀ, ਬੜੀ ਹਿਸਟੋਰੀਕਲ ਜਿੱਤ ਸੀਗੀ ਇਹ, ਤੇ ਲੋਕਾਂ ਨੂੰ ਵੀ ਲੱਗਦਾ ਕਿ ਭਾਈ ਇਕੱਲੇ ਤੁਰਨਾ ਔਖਾ ਆ, ਤੇ ਮੈਨੂੰ ਲੱਗਦਾ ਲੀਡਰਾਂ ਨੂੰ ਵੀ ਇਹ ਚੀਜ਼ ਸਮਝ ਆ ਚੁੱਕੀ ਹੈ ਕਿ ਇਕੱਲੇ ਤੁਰਨਾ ਸੱਚਮੁੱਚ ਔਖਾ ਹੈ, ਕਿਉਂਕਿ ਕੁਝ ਚਿਰ ਤੁਸੀਂ ਇਕੱਠੇ ਤੁਰ ਲਏ ਹੋ।
ਜੀ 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 ਜੀ
ਸੋ ਸੰਭਾਵਨਾ ਹੈ ਜੀ ਇਹ tractor march ਕਰਕੇ, ਜਾਂ ਉਹ ਕੱਲ ਵੀ ਇੱਕ ਪੀ I L ਵੀ ਪਾਈ ਹੈ ਕੋਰਟ ਦੇ ਵਿੱਚ ਕਿਸੇ ਨੇ, ਤੇ ਸਾਰਾ ਰਲਾ ਮਿਲਾ ਕੇ ਲੱਗਦਾ ਤਾਂ ਹੈ ਕਿ ਦੁਬਾਰੇ ਕੋਈ ਨਾ ਕੋਈ ਪੈਚਅਪ ਹੋ ਸਕਦਾ ਹੈ ਜੀ।
ਜੀ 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 ਬਿਲਕੁਲ ਬਿਲਕੁਲ।
ਜੀ, ਤੇ tractor march ਵਾਲੇ ਪਾਸੇ ਆ ਜਾਓ ਜੀ ਉਹਦਾ।
ਜਿਹੜੀ ਜਿਹੜਾ ਅੱਜ ਰਿਸਪੌਂਸ
ਜੀ
ਜਿਹੜਾ ਜਿਹੜਾ ਅੱਜ tractor march ਸੀ ਰਵਿੰਦਰ ਜੀ, ਇਹਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਤੇ ਇਹ ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਇਹ ਮੰਨਿਆ ਜਾ ਰਿਹਾ ਸੀ ਵੀ ਜਿਹੜੇ land pooling policy ਤੋਂ ਅਫੈਕਟਡ ਕਿਸਾਨ ਨੇ ਵੀ ਸਿਰਫ ਉਹੀ tractor march ਦੇ ਵਿੱਚ ਹਿੱਸਾ ਲੈਣਗੇ, ਪਰ ਇਸ ਤਰ੍ਹਾਂ ਨਹੀਂ ਹੋਇਆ।
ਜੀ
tractor march ਦੀਆਂ ਜਿਹੜੀਆਂ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆਈਆਂ ਰਵਿੰਦਰ ਜੀ, ਉਹ ਲਗਭਗ ਪੂਰੇ ਪੰਜਾਬ 'ਚ ਹੀ ਹੋਇਆ। ਪੂਰੇ ਪੰਜਾਬ ਦੇ ਕਿਸਾਨਾਂ ਨੇ ਇੱਕ ਤਰੀਕੇ ਨਾਲ ਆਪਦੀ ਸਪੋਰਟ ਹੈ ਜਿਹੜੀ ਉਹ ਜ਼ਾਹਰ ਕਰੀ ਹੈ ਜਿਹੜੇ land pooling policy ਤੋਂ ਅਫੈਕਟਡ ਕਿਸਾਨ ਨੇ। ਇਹ ਅੱਜ ਉਹੀ ਜਿਹੜਾ ਸੀਗਾ ਉਸੇ ਤਰ੍ਹਾਂ ਦਾ ਹੀ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ ਮਾਹੌਲ ਦੇਖਿਆ ਗਿਆ, ਜਿਹੋ ਜਿਹਾ ਮਾਹੌਲ ਦਿੱਲੀ ਦੇ ਸੰਘਰਸ਼ ਤੋਂ ਪਹਿਲਾਂ ਪੰਜਾਬ 'ਚ ਬਣਿਆ ਸੀਗਾ।
ਜੀ
ਉਦੋਂ ਵੀ ਰਵਿੰਦਰ ਜੀ ਪਿੰਡ-ਪਿੰਡ ਦੇ ਵਿੱਚ tractor march ਕੱਢੇ ਗਏ ਸੀਗੇ, ਪਿੰਡ-ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਿਆ ਗਿਆ ਸੀਗਾ। ਹਰ ਪਿੰਡ ਨੇ ਆਪਦੇ ਵਿੱਤ ਦੇ ਮੁਤਾਬਕ ਸੰਘਰਸ਼ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਸੀਗਾ। ਤੇ ਅੱਜ ਵੀ ਅੱਜ ਵੀ ਰਵਿੰਦਰ ਜੀ, ਅੱਜ ਵੀ ਜਿਸ ਤਰ੍ਹਾਂ ਦਾ ਜੋ ਦੇਖਣ ਨੂੰ ਮਿਲਿਆ, ਲਗਭਗ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚੋਂ ਕਿਸਾਨਾਂ ਨੇ tractor march ਦੇ ਵਿੱਚ ਸ਼ਮੂਲੀਅਤ ਕੀਤੀ। ਕਿਸੇ ਨੇ ਆਪਦੇ ਪਿੰਡ ਦੀ ਸੜਕ ਤੇ tractor march ਕੱਢਿਆ।
ਕੁਛ ਜਿਹੜੇ ਪਿੰਡ ਸ਼ਹਿਰਾਂ ਦੇ ਨੇੜੇ ਨੇ, ਵੱਡੇ ਸ਼ਹਿਰਾਂ ਦੇ ਨੇੜੇ ਨੇ, ਉਹ ਵੱਡੀਆਂ ਵੱਡੀਆਂ ਲਾਈਨਾਂ ਟਰੈਕਟਰਾਂ ਦੀਆਂ ਲੈ ਕੇ ਸ਼ਹਿਰਾਂ 'ਚ ਆਏ ਤੇ ਉਹਨਾਂ ਨੇ ਸ਼ਹਿਰਾਂ 'ਚ tractor march ਕੱਢਿਆ। ਕੁਛ ਲੋਕ, ਕੁਛ ਪਿੰਡ ਜਿਹੜੇ ਤਹਿਸੀਲਾਂ ਦੇ ਨੇੜੇ ਨੇ, ਤਹਿਸੀਲ ਜਿਹੜੀਆਂ ਛੋਟੀਆਂ ਨੇ, ਉਹ ਤਹਿਸੀਲਾਂ ਦੇ ਵਿੱਚ ਉਹਨਾਂ ਨੇ tractor march ਆਰਗੇਨਾਈਜ਼ ਕਰੇ ਤੇ ਵੱਡੇ ਵੱਡੇ ਬੈਨਰ ਉਹਨਾਂ ਨੇ ਆਪਣੇ ਟਰੈਕਟਰਾਂ ਦੇ ਮੂਹਰੇ ਟੰਗੇ ਹੋਏ ਸੀ ਵੀ land pooling policy ਮਾਰੂ ਹੈ, ਇਹਨੂੰ ਵਾਪਸ ਕਰੋ, ਤੇ ਕੁਛ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ ਜੀ।
ਜੀ
ਤੇ ਬਾਕੀ ਕੁਛ ਦੇਸ਼ ਭਗਤੀ ਦੇ ਜਿਹੜੇ ਗੀਤ ਸੀਗੇ, ਕਿਸਾਨੀ ਨਾਲ ਸੰਬੰਧਿਤ ਗੀਤ ਸੀਗੇ, ਉਹ ਗੀਤ ਵੀ ਅਰਵਿੰਦਰ ਜੀ ਚਲਾਏ ਜਾ ਰਹੇ ਸੀਗੇ। ਤੇ ਉਹ ਚੀਜ਼ਾਂ ਨਾ ਕਿਤੇ ਨਾ ਕਿਤੇ ਮਤਲਬ ਕਿ ਸ਼ਹਿਰੀਆਂ ਨੂੰ ਵੀ ਅਟਰੈਕਟ ਕਰਦੀਆਂ ਨੇ ਜੀ। ਜਿਵੇਂ ਪਿਛਲੇ ਸੰਘਰਸ਼ ਦੇ ਵਿੱਚ ਆਪਾਂ ਨੇ ਦੇਖਿਆ, ਦਿੱਲੀ ਸੰਘਰਸ਼ ਦੇ ਵਿੱਚ ਜਿਹੜੇ ਸ਼ਹਿਰੀ ਸੀਗੇ, ਸ਼ਹਿਰੀਆਂ ਨੇ ਵੀ ਬਹੁਤ ਵੱਡੇ ਲੈਵਲ ਤੇ ਸਪੋਰਟ ਕੀਤੀ ਸੀ ਦਿੱਲੀ ਸੰਘਰਸ਼ ਦੇ ਵਿੱਚ ਕਿਸਾਨਾਂ ਦੀ।
ਜੀ
ਅੱਜ ਵੀ ਕਈ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ ਵੀ ਸ਼ਹਿਰੀਆਂ ਨੇ ਬੜਾ ਮਤਲਬ ਕਿ ਵਧੀਆ ਤਰੀਕੇ ਨਾਲ ਕਿਸਾਨਾਂ ਨੂੰ tractor march ਕੱਢਣ ਦਿੱਤਾ।
ਜੀ
ਨਹੀਂ ਜਨਰਲੀ ਕੀ ਹੁੰਦਾ ਵੀ ਰੌਲਾ ਪੈ ਜਾਂਦਾ, ਟ੍ਰੈਫਿਕ ਜਾਮ ਹੋ ਜਾਂਦੀ ਹੈ, ਵੀ ਕਿਤੇ ਗਰਮੋ ਗਰਮੀ ਹੋ ਜਾਂਦੇ ਨੇ। ਅੱਜ ਸ਼ਹਿਰੀਆਂ ਨੇ ਵੀ ਕਿਤੇ ਨਾ ਕਿਤੇ ਇਹ ਜੋ ਆਪਦੀ ਸਪੋਰਟ ਜ਼ਾਹਰ ਕਰਦੇ ਦਿਖੇ ਨੇ ਜੀ ਉਹ, ਕਿਉਂਕਿ ਕਿਸਾਨਾਂ ਨੂੰ ਇਹ ਵੀ ਪਤਾ ਵੀ ਉਹ ਜਿਹੜੀ ਅਰਬਨ ਅਰਬਨ ਲੋਕਾਂ ਦੀ ਸਪੋਰਟ ਹੈ ਉਹ ਵੀ ਉਹਨਾਂ ਲਈ ਬਹੁਤ ਜ਼ਰੂਰੀ ਹੈ ਜੀ।
ਜੀ
ਸੋ ਅੱਜ ਜਿਹੜਾ ਇਹ tractor march ਕੱਢਿਆ ਗਿਆ, ਇਹਨੇ ਇੱਕ ਬੜਾ ਸਟਰੋਂਗ ਮੈਸੇਜ ਜਿਹੜਾ ਕਨਵੇ ਕਰਨਾ ਚਾਹੁੰਦੇ ਸੀ ਕਿਸਾਨ, ਉਸੇ ਤਰੀਕੇ ਦਾ ਰਵਿੰਦਰ ਜੀ ਕਨਵੇ ਕਰਤਾ ਜੀ ਮੇਰੇ ਹਿਸਾਬ, ਆਪਣੇ ਹਿਸਾਬ ਨਾਲ ਜੋ ਦੇਖਿਆ ਗਿਆ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ ਜੀ।
ਜੀ ਜੀ ਬਿਲਕੁਲ ਸ਼ਰਮਾ ਜੀ, ਮੈਨੂੰ ਲੱਗਦਾ ਹੈ ਪੰਜਾਬ 'ਚ ਜਦੋਂ ਕਿਸਾਨੀ ਦੀ ਗੱਲ ਆ ਜਾਂਦੀ ਹੈ ਤਾਂ ਇਕੱਲਾ ਕਿਸਾਨ ਹੀ ਹੈ ਜਿਹਨੂੰ ਕਾਬੂ ਕਰਨਾ ਔਖਾ ਹੋ ਜਾਂਦਾ, ਕਿਉਂਕਿ ਹਰ ਕੋਈ ਉਹਦੀ ਹਮਾਇਤ ਕਰਨ ਲੱਗ ਜਾਂਦਾ ਆ। ਸਾਡੇ ਤਾਂ ਮੁੱਖ ਮੰਤਰੀ ਸਾਹਿਬ ਆਪ ਕਿਸਾਨੀ ਪਰਿਵਾਰ ਚੋਂ ਨੇ, ਜੱਟ ਪਰਿਵਾਰ ਚੋਂ ਨੇ, ਉਹਨਾਂ ਨੂੰ ਬਾਖੂਬੀ ਬਾਰੀਕੀਆਂ ਸਮਝ ਨੇ ਕਿ ਭਾਈ ਜਦੋਂ ਕਿਤੇ ਬਾਹਰਲੀ ਭੀੜ ਪੈਂਦੀ ਆ, ਇਹ ਤਾਂ ਪੰਜਾਬ ਦਾ ਇਤਿਹਾਸ ਹੀ ਦੱਸਦਾ ਆ। ਜਦੋਂ ਅਸੀਂ ਹਿਸਟਰੀ ਪੜ੍ਹ ਲਈਏ, ਮੁਗਲ ਹਿਸਟਰੀ, ਤਾਂ ਜਦੋਂ ਵੀ ਧਾੜਵੀ ਆਏ ਨੇ ਤਾਂ ਪੰਜਾਬ ਖੜਾ ਹੋ ਗਿਆ ਪਹਿਲਾਂ ਕਿ ਭਾਈ ਐ ਨਹੀਂ ਮੈਂ ਜਾਣ ਦਿੰਦਾ। ਚਲੋ ਉਹ ਦਰੜ ਕੇ, ਮਾਰ ਕੁੱਟ ਕੇ, ਲੁੱਟਾਂ ਲਾਟਾਂ ਕਰਕੇ ਅੱਗੇ ਭਾਰਤ 'ਚ ਵੜ ਜਾਂਦੇ ਸੀ ਤੇ ਵੜ ਵੁੜ ਕੇ ਜਦੋਂ ਵਾਪਸ ਜਾਂਦੇ ਪੰਜਾਬੀ ਫੇਰ ਨਹੀਂ ਸੀ ਛੱਡਦੇ ਉਹਨਾਂ ਨੂੰ।
ਜੀ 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 ਜੀ
ਸੋ ਇਹ ਤਾਂ ਸਾਡਾ ਇਤਿਹਾਸ ਹੈ।
ਜੀ
ਇਸ ਕੌਮ ਦੇ ਬਲੱਡ ਦੇ ਵਿੱਚ ਨਾ ਜੀ ਇੱਕ ਰੈਵੋਲੂਸ਼ਨਰੀ ਜੀਨਸ ਫਲੋਟ ਕਰਦੀਆਂ ਨੇ, ਜਿਹੜੇ ਸਾਇੰਟਿਸਟ ਦੱਸਦੇ ਨੇ ਜਾਂ ਇਤਿਹਾਸਕਾਰ ਦੱਸਦੇ ਆ। ਉਹ ਕਹਿੰਦੇ ਜੀ ਇਹਨਾਂ ਦੇ ਇਹਨਾਂ ਦੇ ਮਨ ਦੇ ਵਿੱਚ ਹੀ ਆ ਜਾਂਦੀ ਹੈ ਬਗਾਵਤ ਜੇ ਇਹਨਾਂ ਨੂੰ ਕੋਈ ਮਾੜਾ ਮੋਟਾ ਛੇੜਦਾ ਆ।
ਜੀ ਜੀ
ਤੇ ਜੇ ਪੀਸਫੁਲ ਨੇ, ਜੇ ਸ਼ਾਂਤ ਨੇ, ਤਾਂ ਜ਼ਰੂਰ ਇਹ ਆਪਣੀ ਹਾੜੀ ਸਾਉਣੀ ਵਾਲੀ ਫਸਲ ਕਰਕੇ ਤੇ ਕਦੇ ਤਾਸ਼ ਖੇਡਦੇ ਆ ਸੱਥਾਂ 'ਚ ਬੈਠੇ, ਕਦੇ ਗੱਪਾਂ ਮਾਰਦੇ ਆ, ਫਿਰ ਉਹਨੂੰ ਕਹਿੰਦੇ ਜੀ ਖੁੰਡ ਚਰਚਾ ਆ ਜੀ ਇਹ ਸਾਡੀ।
ਜੀ ਜੀ
ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸ਼ਰਮਾ ਜੀ, ਇਹ ਤਾਂ ਲੱਗ ਰਿਹਾ ਹੈ ਕਿ ਕਿਸਾਨਾਂ ਦੀ ਮੰਗ ਨਾ ਮੰਨ ਕੇ ਜ਼ਰੂਰ ਸਰਕਾਰ ਇਸ ਵੇਲੇ ਦੁਚਿੱਤੀ ਦੇ ਵਿੱਚ ਫਸ ਗਈ ਹੈ ਕਿ ਭਾਈ ਇਹਨੂੰ ਅਸੀਂ ਵਾਪਸ ਲਈਏ ਜਾਂ ਨਾ ਲਈਏ, ਯੂ ਟਰਨ ਲਈਏ ਨਾ ਲਈਏ।
ਜੀ ਜੀ
ਮੀਡੀਆ ਨੇ ਤਾਂ ਰਿਪੋਰਟਾਂ ਸ਼ੁਰੂ ਕਰਤੀਆਂ ਸੀਗੀਆਂ, ਅਖੇ ਜੀ ਆ ਬਸ ਜੀ ਅੱਜ ਕੱਲ੍ਹ 'ਚ ਬੜੀ ਪੁਖਤਾ ਜਾਣਕਾਰੀ ਹੈ ਜੀ, ਵਾਪਸ ਹੋ ਜੂਗੀ ਜੀ। ਠੀਕ ਹੈ, ਕੋਈ ਇਹਦੇ 'ਚ ਹਤਕ ਨਹੀਂ ਹੈ ਸਰਕਾਰ ਦੀ, ਜੇ ਸਰਕਾਰ ਲੋਕਾਂ ਦੀ ਗੱਲ ਮੰਨ ਰਹੀ ਹੈ। ਇਹਦੇ 'ਚ ਉਹਨਾਂ ਦਾ ਵੱਡਾ ਪਾਣੀ ਹੈ ਕਿ ਭਾਈ ਆਹ ਦੇਖੋ, ਆ ਵੀ ਤੁਹਾਡੀ ਗੱਲ ਮੰਨ ਲਈ ਆ ਤੇ ਹੁਣ ਤੁਸੀਂ ਵੋਟਾਂ ਵੇਲੇ ਧਿਆਨ ਰੱਖਿਓ ਸਾਡਾ। ਪਰ ਖੈਰ ਉਹ ਗੱਲ ਉਹੀ ਆ, ਕਹਿੰਦਾ ਜੀ ਇੱਕ ਚੀਨੀ ਕਹਾਵਤ ਸੀਗੀ ਸ਼ਰਮਾ ਜੀ, ਉਹ ਕਹਿੰਦਾ ਜੇ ਤੂੰ ਅੱਜ ਮੱਛੀ ਹੋਵੇਂ ਤਾਂ ਤੈਨੂੰ ਮੈਂ ਪਾਣੀ 'ਚ ਸੁੱਟਦਾ।
ਜੀ
ਹੁਣ
ਜੀ
ਕੌਣ ਕਿਹਨੂੰ ਕੀ ਸਮਝਦਾ ਆ, ਕੌਣ ਕਿਹਨੂੰ ਜੀਵਨ ਦੇਣਾ ਚਾਹੁੰਦਾ ਆ, ਉੱਥੇ ਆ ਕੇ ਗੱਲ ਖੜੀ ਆ ਜੀ ਇਸ ਵੇਲੇ। ਤੇ ਕਿਸਾਨਾਂ ਨੇ ਸ਼ਰਮਾ ਜੀ ਕਹਿੰਦੇ I T cell ਵੀ ਬੜੇ ਆਪਣੇ ਸਟਰੋਂਗ ਕਰ ਲਏ, ਜਿੱਦਾਂ ਦੋ ਹਜ਼ਾਰ ਉੱਨੀ ਵੀਹ ਵਾਲੇ ਧਰਨੇ 'ਚ ਕੀਤੇ ਸੀਗੇ ਦਿੱਲੀ ਵਾਲੇ 'ਚ, ਬੜਾ ਇਹਨਾਂ ਨੇ ਲੱਭਣਾ ਸ਼ੁਰੂ ਕਰਤਾ ਕੌਣ ਕਿਹੜੀ ਤਸਵੀਰ ਪਾ ਰਿਹਾ ਆ।
ਜੀ ਜੀ ਜੀ
ਉਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਗੱਲ ਆ ਪੂਰੀ।
ਹਾਂ ਜੀ ਰਵਿੰਦਰ ਜੀ, ਮੇਰੀ ਨਾ ਕਈ ਜਿਹੜੇ ਕਿਸਾਨੀ ਲੀਡਰ ਨੇ ਉਹਨਾਂ ਨਾਲ ਗੱਲ ਹੋਈ ਹੈ ਜੀ, ਜਿਹੜੇ ਜਿਹੜੀਆਂ ਟੀਮਾਂ ਪਹਿਲਾਂ ਦਿੱਲੀ ਵਾਲੇ ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਸੀ ਰਵਿੰਦਰ ਜੀ ਕਿਸਾਨੀ ਦੇ ਵਿੱਚ, ਮਤਲਬ ਕਿ ਉਹ ਟੀਮਾਂ ਦੁਬਾਰਾ ਸਾਰੀਆਂ ਜਿਹੜੀਆਂ ਐਕਟੀਵੇਟ ਹੋ ਗਈਆਂ।
ਜੀ
ਕੁਝ ਕਿਸਾਨਾਂ ਨੇ ਨਵੀਆਂ ਟੀਮਾਂ ਵੀ ਬਣਾਈਆਂ ਨੇ। ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀਆਂ ਆਨਲਾਈਨ ਜਿਹੜੀ ਕੰਪੇਨ ਚਲਾਈ ਜਾ ਰਹੀ ਹੈ ਨਾ ਜੀ land pooling policy ਨੂੰ ਜਸਟੀਫਾਈ ਕਰਨ ਲਈ, ਕਿਸਾਨਾਂ ਦਾ ਕਹਿਣਾ ਵੀ ਇੱਕ ਨਾ ਆਨਲਾਈਨ ਤੇ ਆਨਲਾਈਨ ਬਹੁਤ ਵੱਡੀ ਕੰਪੇਨ ਚੱਲ ਰਹੀ ਹੈ ਵੀ ਕੁਝ ਅਫਸਰ ਨੇ ਜਿਹੜੇ ਚਾਹੁੰਦੇ ਨੇ ਵੀ land pooling policy ਨੂੰ ਜਸਟੀਫਾਈ ਕੀਤਾ ਜਾਵੇ।
ਜੀ
ਕਿਸਾਨਾਂ ਦਾ ਕਹਿਣਾ ਵੀ ਉਸ ਚੀਜ਼ ਨੂੰ ਅਸੀਂ ਕਾਊਂਟਰ ਕਰਨਾ ਚਾਹੁੰਦੇ ਹਾਂ ਜੀ, ਵੀ ਅਸੀਂ ਸੱਚ ਲੋਕਾਂ ਦੇ ਮੂਹਰੇ ਦੱਸਣਾ ਦੱਸਣਾ ਚਾਹੁੰਦੇ ਹਾਂ ਵੀ ਤਾਂ ਕਿ ਇਹ ਮਿਸ ਇਨਫੋਰਮੇਸ਼ਨ ਨੂੰ ਫੈਲਣ ਤੋਂ ਪਹਿਲਾਂ ਹੀ ਕੰਟਰੋਲ ਕੀਤਾ ਜਾ ਸਕੇ। ਜਿਵੇਂ ਮੰਡੇ ਨੂੰ ਇੱਕ ਅਫਸਰ ਸਾਹਿਬ ਇੱਕ ਅਫਸਰ ਸਾਹਿਬ ਨੇ ਇੱਕ ਕਿਸੇ ਦੀ ਫੋਟੋ ਪਾਈ ਸੀ ਤੇ ਲਿਖਿਆ ਸੀ ਵੀ ਉਹਨਾਂ ਨੇ ਆਪਣੀ ਜਿਹੜੀ ਜ਼ਮੀਨ ਹੈ ਵੀ ਉਹ ਡੋਨੇਟ ਕਰਤੀ ਜੀ, ਤੇ ਵੀ ਆਪਣੀ ਡੋਨੇਟ ਨਹੀਂ, ਉਹ ਕੰਸੈਂਟ ਦੇਤੀ land pooling policy ਵਾਸਤੇ ਵੀ।
ਜੀ
ਉਹਦੇ 'ਚ ਕਲੇਮ ਕੀਤਾ ਗਿਆ ਸੀ ਵੀ ਬਹੁਤ ਵੱਡਾ ਇੱਕ ਚੰਕ ਹੈ ਲੈਂਡ ਦਾ ਜੀ।
ਜੀ
ਤੇ ਕਿਸਾਨਾਂ ਦੇ ਜਿਹੜੇ ਮੁੰਡੇ ਨੇ, ਜਿਹੜੇ ਕਿਸਾਨਾਂ ਦੀਆਂ ਟੀਮਾਂ ਨੇ, ਉਹਨਾਂ ਨੇ ਇਮੀਡੀਏਟਲੀ ਮਤਲਬ ਕਿ ਬਹੁਤ ਜਲਦੀ ਐਕਸਪੋਜ਼ ਕਰਤਾ ਵੀ ਜਿਹੜਾ ਇਹ ਬੰਦਾ ਹੈ ਜੀ, ਇਹਦਾ ਕਿਸਾਨੀ ਨਾਲ ਕੋਈ ਸੰਬੰਧ ਨਹੀਂ, ਵੀ ਜਿਹੜੇ ਬੰਦੇ ਨੇ ਜਿਹੜੇ ਬੰਦੇ ਦੀ ਫੋਟੋ ਪਾਈ ਗਈ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਵੀ ਉਹ ਤਾਂ ਆਲਰੇਡੀ ਇੱਕ ਇੰਡਸਟਰੀਅਲਿਸਟ ਹੈ। ਤੇ ਉਸ ਤੋਂ ਪਹਿਲਾਂ ਉਸ ਤੋਂ ਬਾਅਦ ਮੰਗਲਵਾਰ ਨੂੰ ਰਵਿੰਦਰ ਜੀ ਇੱਕ ਹੋਰ ਸੀਗੇ ਜਿਹੜੇ ਕੋਈ ਦੱਸਿਆ ਜਾ ਰਿਹਾ ਵੀ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਹੀ ਰਿਲੇਟਿਵ ਨੇ, ਉਹਨਾਂ ਵੱਲੋਂ ਇੱਕ ਫੋਟੋ ਪਾਈ ਗਈ ਸੀ ਕਿਸੇ ਅਫਸਰ ਦੇ ਨਾਲ, ਤੇ ਉਹਨਾਂ ਨੇ ਕਲੇਮ ਕੀਤਾ ਸੀਗਾ ਫੋਟੋ ਦੇ ਨਾਲ ਤੇ ਵੀ ਨਾਲ ਲਿਖਿਆ ਗਿਆ ਸੀ ਵੀ ਇਹਨਾਂ ਨੇ ਵੀ land pooling policy ਨੂੰ ਕੰਸੈਂਟ ਦੇਤੀ ਆਪਣੀ ਜ਼ਮੀਨ ਜਿਹੜੀ ਸੀਗੀ ਉਹ ਦੇਣ ਵਾਸਤੇ ਜੀ।
ਜੀ
ਪਰ ਬਾਅਦ ਚ ਜਿਹੜੇ ਕਿਸਾਨਾਂ ਦੇ ਜਿਹੜੇ I T cell ਦੇ ਬੰਦੇ
ਇਹ ਸ਼ਰਮਾ ਜੀ, ਇਹ ਇਹ ਇੰਡੀਅਨ ਇੰਡੀਅਨ ਐਕਸਪ੍ਰੈਸ ਨਾ ਜੀ ਖਬਰਾਂ ਛਪੀਆਂ ਨੇ ਸ਼ਰਮਾ ਜੀ, ਅੱਜ ਇੰਡੀਅਨ ਐਕਸਪ੍ਰੈਸ 'ਚ ਖਬਰਾਂ ਛਪੀਆਂ ਨੇ।
ਓਕੇ
ਡੀਸੀ ਸਾਹਿਬ ਨੇ ਲੁਧਿਆਣਾ ਦੇ, ਉਹਨਾਂ ਨੇ ਤਸਵੀਰ ਪਾਈ ਸੀ ਕੋਈ ਆਗੂ ਨੇ ਬਾਵਾ, ਤੇ ਉਹਨਾਂ ਨੇ consent ਦਿੱਤੀ, ਉਹਨਾਂ ਨੇ ਫੋਟੋ ਲਾਈ ਆ ਨਾਲ Indian express ਨੇ ਜੀ।
Okay okay H H S H S Bawa ਜੀ।
ਤੇ ਉਹ ਕਹਿੰਦੇ ਕਹਿੰਦੇ ਜੀ ਇਹ ਤਾਂ ਕਹਿੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦੇ ਹਸਬੈਂਡ ਨੇ ਇਹ ਕਹਿੰਦੇ, ਤੇ ਉਹ ਕੋਈ ਚੇਅਰਮੈਨ ਵੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉਹਨਾਂ ਦੇ ਵਾਈਫ ਨੇ।
ਜੀ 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 ਜੀ
ਸੋ ਉਹ ਤਾਂ ਤਸਵੀਰਾਂ ਛਪ ਗਈਆਂ ਜੀ। ਤੇ ਕਿਸਾਨ ਬੜੇ ਸ਼ਰਮਾ ਜੀ ਤੇਜ਼ ਹੋਏ ਹੋਏ ਆ।
ਜੀ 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 ਜੀ
ਇਹ ਸਰਕਾਰ ਨੂੰ ਮੈਨੂੰ ਲੱਗਦਾ ਹੈ ਕਿਸੇ ਤਰੀਕੇ ਹੁਣ ਬੈਠ ਕੇ ਸਮਝੌਤਾ ਕਰਨਾ ਚਾਹੀਦਾ ਕਿ ਭਾਈ ਜਾਂ ਤਾਂ ਤੁਸੀਂ ਮੰਨ ਜਾਓ ਜਾਂ ਅਸੀਂ ਮੰਨ ਜਾਈਏ, ਇੱਕ ਪਾਸੇ ਕਰੀਏ, ਕਿਉਂਕਿ ਇਹ ਤੁਹਾਨੂੰ ਲੱਗਦਾ ਨਹੀਂ ਕਿ ਵੱਧਦਾ ਜਾ ਰਿਹਾ ਜੀ ਇਹ ਝਗੜਾ ਇਹਨਾਂ ਦਾ ਆਪਸ ਦੇ ਵਿੱਚ?
ਜੀ ਜੀ
ਇਹ ਜੇ ਅੱਜ ਹੀ ਠੱਪ ਹੋ ਜੇ, ਅੱਜ ਹੀ ਜਿੱਦਾਂ ਮੋਦੀ ਸਾਹਿਬ ਨੇ ਇੱਕੋ ਵਾਰੀ ਕਹਿਤਾ ਸੀ ਜੀ ਮੈਂ ਤਿੰਨੇ ਕਾਲੇ ਕਾਨੂੰਨ ਵਾਪਸ ਲੈ ਲੈਣਾ ਆ, ਤੇ ਕਿਸਾਨ ਕਹਿੰਦੇ ਸੀ ਭਾਈ ਕੋਈ ਨਹੀਂ, ਹੁਣ ਅਸੀਂ ਸੰਜਮ ਨਾਲ ਉੱਠ ਕੇ ਜਾਵਾਂਗੇ ਦਿੱਲੀ ਤੋਂ, ਇੰਨੀ ਛੇਤੀ ਨਹੀਂ ਜਾਂਦੇ।
ਜੀ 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 ਜੀ
ਵੀ ਦੋ ਚਾਰ ਦਿਨ ਫੇਰ ਉਹਨਾਂ ਨੇ ਲਾਏ ਸੀ ਉੱਥੇ, ਪਟਾਕੇ ਪਟੂਕੇ ਚਲਾਏ, ਇੰਜੋਏ ਕਰਕੇ ਫੇਰ ਵਾਪਸ ਆਏ ਬੜੇ ਆਰਾਮ ਨਾਲ, ਕਿਉਂਕਿ ਠਰਮਾ ਹੈ ਆ ਜੀ ਕਿਸਾਨਾਂ ਦੇ ਵਿੱਚ, ਡਿਸਪਲਿਨ ਵੀ ਹੈਗਾ ਆ।
ਜੀ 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 ਜੀ। ਇਹ ਜਿਹੜਾ ਇਹ ਜਿਹੜਾ ਇਹ ਜਿਹੜਾ ਰਵਿੰਦਰ ਰਵਿੰਦਰ ਜੀ ਜਿਹੜਾ ਇਹ I T I T ਦੀਆਂ ਟੀਮਾਂ ਕਿਸਾਨਾਂ ਦੀ ਐਕਟਿਵ ਹੋਈਆਂ ਨੇ ਨਾ ਜੀ, ਇਹਦੇ ਨਾਲ ਬਹੁਤ ਕਲੈਰੀਫਿਕੇਸ਼ਨ ਆਉਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ।
ਤੇ ਸਰਕਾਰ ਸਰ ਜੀ ਜੀ ਜੀ
ਕਿਉਂਕਿ ਦੇਖੋ ਹੁਣ ਜਿਹੜੇ ਕਿਸਾਨ ਨੇ, ਕਿਸਾਨੀ ਮੂਵਮੈਂਟ ਹੈ ਉਹ ਪਹਿਲਾਂ ਵਾਂਗੂ ਨਹੀਂ ਚੱਲਦੀ ਜੀ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਉਹ I T sector ਦੇ ਵਿੱਚ ਇੰਨੇ ਐਕਸਪਰਟ ਨਹੀਂ ਸੀਗੇ, ਉਹ ਸਿਰਫ ਸੜਕਾਂ ਤੇ ਬੈਠਣ ਜਾਣਦੇ ਸੀਗੇ।
ਜੀ
ਪਰ ਜਿਹੜਾ ਹੁਣ ਦਾ ਕਿਸਾਨ ਹੈ ਰਵਿੰਦਰ ਜੀ, ਉਹ ਇਨਫੋਰਮੇਸ਼ਨ ਟੈਕਨੋਲੋਜੀ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕਰਦਾ ਹੈ, ਉਹ ਆਨਲਾਈਨ ਕੰਪੇਨ ਨੂੰ ਵੀ ਸਮਝਦਾ ਹੈ, ਉਹ ਆਫਲਾਈਨ ਕੰਪੇਨ ਨੂੰ ਵੀ ਸਮਝਦਾ ਹੈ।
ਜੀ
ਉਹਨੂੰ ਇਹ ਵੀ ਪਤਾ ਵੀ ਆਨਲਾਈਨ ਕੰਪੇਨ ਨੂੰ ਕਾਊਂਟਰ ਕਿਵੇਂ ਕਰਨਾ ਹੈ, ਆਨਲਾਈਨ ਕੰਪੇਨ ਚਲਾਉਣੀ ਕਿਵੇਂ ਹੈ।
ਜੀ
ਸੋ ਆਉਣ ਵਾਲੇ ਦਿਨਾਂ 'ਚ ਰਵਿੰਦਰ ਜੀ ਜਿਹੜਾ ਇਹ ਹੁਣ I T cell ਕਿਸਾਨਾਂ ਦੇ ਜਿਹੜੇ ਬੱਚੇ ਨੇ ਜਾਂ ਜਿਹੜੇ ਯੰਗ ਕਿਸਾਨ ਨੇ, ਉਹਨਾਂ ਨੇ ਜਿਹੜੀ ਇਹ ਕਮਾਂਡ ਸੰਭਾਲੀ ਹੈ ਵੀ ਇਹ ਅਸੀਂ ਜਿਹੜੀ land pooling policy ਦੇ ਹੱਕ ਦੇ ਵਿੱਚ ਕੁਛ ਜਿਹੜੇ ਅਫਸਰ ਨੇ ਉਹ ਸ਼ਰਾਰਤਾਂ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਫੋਟੋਆਂ ਪਾ ਦਿੰਦੇ ਨੇ ਬੰਦਿਆਂ ਦੀਆਂ ਜਿਨ੍ਹਾਂ ਨਾਲ ਕਿਸਾਨੀ ਨਾਲ ਕੋਈ ਸੰਬੰਧ ਨਹੀਂ ਹੈਗਾ, ਵੀ ਅਸੀਂ ਉਹਨਾਂ ਨੂੰ ਕਾਊਂਟਰ ਕਰਾਂਗੇ ਜੀ। ਉਹਦੇ ਨਾਲ ਰਵਿੰਦਰ ਜੀ ਕੁਛ ਇਹ ਆਪਾਂ ਕਹੀਏ ਵੀ ਇਹ ਇਹਨਾਂ ਦਾ ਵੀ ਹੱਕ ਹੈ ਜੀ ਕਿਸਾਨਾਂ ਦਾ, ਕਿਉਂਕਿ ਕਿਸਾਨਾਂ ਨੂੰ ਸਹੀ ਇਨਫੋਰਮੇਸ਼ਨ ਤਾਂ ਦੇਖੋ ਆਉਣੀ ਚਾਹੀਦੀ ਹੈ ਨਾ। ਕਿਸਾਨਾਂ ਦਾ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿਣਾ ਹੈ ਵੀ ਜਿਹੜੀ land pooling policy ਹੈ, ਜਿਹੜੇ ਅਫਸਰ ਨੇ ਉਹ ਮਿਸਗਾਈਡ ਕਰ ਰਹੇ ਨੇ ਕਿਸਾਨਾਂ ਨੂੰ, ਉਹ ਜਿਹੜੀ land pooling policy ਦੀ ਸੱਚਾਈ ਹੈ ਉਹ ਸਾਹਮਣੇ ਨਹੀਂ ਲਿਆ ਆਉਣ ਦੇ ਰਹੇ।
ਜੀ ਜੀ
ਹੁਣ ਜਿਹੜੀਆਂ ਇਹ ਫੋਟੋਆਂ ਰਵਿੰਦਰ ਜੀ ਪਾਈਆਂ ਜਾ ਰਹੀਆਂ ਨੇ, ਅਖਬਾਰਾਂ 'ਚ ਲੱਗ ਰਹੀਆਂ ਨੇ ਵੀ ਫਲਾਣੇ ਬੰਦੇ ਨੇ ਇੰਨੀ ਜ਼ਮੀਨ ਦੇਤੀ, ਉਹਨੇ ਇੰਨੀ ਜ਼ਮੀਨ ਦੇਤੀ, ਪਰ ਜਦੋਂ ਕਿਸਾਨ ਉਹਨਾਂ ਚੀਜ਼ਾਂ ਨੂੰ ਐਕਸਪੋਜ਼ ਕਰਦੇ ਨੇ ਰਿਸਰਚ ਕਰਕੇ, ਉਹ ਪਤਾ ਲੱਗਦਾ ਵੀ ਉਹਨਾਂ ਦਾ ਤਾਂ ਕਿਸਾਨੀ ਨਾਲ ਕੋਈ ਸੰਬੰਧ ਹੀ ਨਹੀਂ ਜੀ।
ਸੋ ਇਹ ਫਿਰ ਕਿਤੇ ਨਾ ਕਿਤੇ ਨਾ ਜਿਹੜੀਆਂ ਇਹ ਜਿਹੜੀਆਂ ਇਹ ਗੱਲਾਂ, ਜਿਹੜੇ ਦੋਸ਼ ਨੇ ਕਿਸਾਨਾਂ ਦੇ, ਕਿਸਾਨ ਪਹਿਲੇ ਦਿਨ ਤੋਂ ਦੋਸ਼ ਲਾਉਂਦੇ ਆ ਰਹੇ ਨੇ ਵੀ ਜਿਹੜੇ ਅਫਸਰ ਨੇ ਪੰਜਾਬ ਦੇ, ਉਹ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਹ ਕੇ ਇੰਡਸਟਰੀਲਿਸਟਾਂ ਨੂੰ, ਰੀਅਲ ਅਸਟੇਟ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਸਰਕਾਰ ਦੇ ਨਾਲ ਰਲ ਕੇ।
ਜੀ ਜੀ
ਹੁਣ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਐਕਸਪੋਜ਼ ਕਰਦੇ ਨੇ ਜਦੋਂ ਕਿਸਾਨ, ਕਿਤੇ ਨਾ ਕਿਤੇ ਜਿਹੜੇ ਦੋਸ਼ ਨੇ ਰਵਿੰਦਰ ਜੀ ਉਹਨਾਂ ਦੇ, ਉਹ ਵੀ ਫਿਰ ਉਹਨਾਂ ਨੂੰ ਵੀ ਨਾ ਕਿਤੇ ਨਾ ਕਿਤੇ ਸੱਚਾਈ ਵਾਲੇ ਪਾਸੇ ਜਾਂਦੇ ਦਿਖ ਰਹੀਆਂ ਨੇ ਗੱਲਾਂ ਜੀ।
ਜੀ
ਕਿਸਾਨਾਂ ਦਾ ਇਹ ਕਹਿਣਾ ਹੈ, ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਨੂੰ ਹੋਰ ਵਧਾਵਾਂਗੇ ਜੀ, ਜਿਹੜੀ ਸਾਡੀ ਇਹ ਆਨਲਾਈਨ ਕੈਂਪੇਨ ਹੈ, ਤਾਂ ਕਿ ਹਰ ਕਿਸਾਨ ਨੂੰ ਪਤਾ ਲੱਗ ਸਕੇ ਵੀ ਝੂਠ ਕੀ ਹੈ, ਸੱਚ ਕੀ ਹੈ ਜੀ।
ਜੀ ਜੀ ਸ਼ਰਮਾ ਜੀ, ਬਿਲਕੁਲ ਮੈਨੂੰ ਯਾਦ ਆ, ਇੱਕ ਮੇਅਰ ਸੀਗੇ, ਤੁਹਾਡੇ ਵੀ ਵਾਕਫ ਨੇ, ਮੇਰੇ ਵੀ ਵਾਕਫ ਸੀਗੇ ਉਹ, ਤੇ ਅੱਜ ਤਾਂ ਨਹੀਂ ਹੈਗੇ ਖੈਰ ਮੇਅਰ ਉਹ। ਤੇ ਉਹਨਾਂ ਨੇ ਇੱਕ ਵਾਰੀ ਗੱਲ ਸੁਣਾਈ, ਕਹਿੰਦੇ ਮੈਂ ਕਿਤੇ ਆਈ ਪੀ ਐਸ ਆਈ ਏ ਐਸ ਅਫਸਰਾਂ ਦੀ ਟੋਲੀ 'ਚ ਬੈਠਾ ਤੇ ਗੱਲਾਂ ਬਾਤਾਂ ਚੱਲ ਰਹੀਆਂ ਕਿ ਮੈਂ ਰਿਟਾਇਰ ਹੋ ਜਾਊਂਗਾ ਤਾਂ ਮੈਂ ਆਹ ਕਰੂੰਗਾ, ਮੈਂ ਰਿਟਾਇਰ ਹੋ ਜਾਊਂਗਾ ਮੈਂ ਆਪਣੇ ਬੇਟੇ ਕੋਲੇ ਚਲਾ ਜਾਊਂਗਾ, ਮੈਂ ਰਿਟਾਇਰ ਹੋਊਂਗਾ ਤਾਂ ਮੈਂ ਫਲਾਣਾ ਆਪਣਾ ਸ਼ੌਕ ਪੂਰਾ ਕਰੂੰਗਾ। ਤੇ ਫਿਰ ਸੋਚੀ ਜਾਣ ਕਿ ਭਾਈ ਰਿਟਾਇਰਮੈਂਟ ਤੋਂ ਬਾਅਦ ਸੱਚਮੁੱਚ ਲਾਈਫ ਤਾਂ ਬੜੀ ਟਫ ਹੋ ਜਾਂਦੀ ਹੈ, ਕਿਉਂਕਿ ਆਈ ਏ ਐਸ ਆਈ ਪੀ ਐਸ ਨੂੰ ਇੰਨੇ ਕੇਲਚੀ ਮਿਲੇ ਹੁੰਦੇ ਨੇ ਜੀ, ਉਹਨਾਂ ਨੂੰ ਬੜਾ ਔਖਾ ਹੋ ਜਾਂਦਾ ਹੈ ਬਾਅਦ ਚ ਜੀਵਨ ਬਤੀਤ ਕਰਨਾ।
ਜੀ
ਤੇ ਉਹ ਮੇਅਰ ਸਾਹਿਬ ਕਹਿੰਦੇ ਜੀ ਮੈਂ ਚੁੱਪਚਾਪ ਏਦਾਂ ਬੈਠਾ ਸੁਣੀ ਗਿਆ ਸਾਰਿਆਂ ਦੀਆਂ ਗੱਲਾਂ, ਸ਼ਰਾਰਤੀ ਸੀਗੇ ਥੋੜ੍ਹੇ ਜਿਹੇ ਉਹ।
ਜੀ
ਤੇ ਅਖੀਰ ਉਹਨਾਂ ਚੋਂ ਇੱਕ ਅਫਸਰ ਨੇ ਕਿਹਾ, ਕਹਿੰਦੇ ਮੇਅਰ ਸਾਹਿਬ ਅਸੀਂ ਗੱਲਾਂ ਕਰੀ ਜਾਂਦੇ ਹਾਂ, ਤੁਸੀਂ ਚੁੱਪ ਬੈਠੇ ਹੋ, ਤੁਸੀਂ ਵੀ ਦੱਸੋ ਕੋਈ ਗੱਲਬਾਤ। ਤੇ ਕਹਿੰਦੇ ਜੀ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਤਾਂ ਰਿਟਾਇਰਮੈਂਟ ਹੁੰਦੀ ਹੈ ਸੱਠ ਸਾਲ 'ਚ, ਕਹਿੰਦਾ ਜੀ ਪੋਲੀਟੀਸ਼ੀਅਨ ਦੀ ਲਾਈਫ ਹੀ ਸੱਠ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੈ।
ਜੀ
ਸੋ ਬੜਾ ਫਰਕ ਹੈ ਸ਼ਰਮਾ ਜੀ ਪੋਲੀਟੀਸ਼ੀਅਨਸ ਤੇ ਅਫਸਰਾਂ ਦੀ ਸੋਚ ਦੇ ਵਿੱਚ।
ਜੀ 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 ਜੀ
ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਛੇਤੀ ਤੋਂ ਛੇਤੀ ਤਰੱਕੀਆਂ ਲੈ ਲਈਏ, ਨਵੀਆਂ ਸਕੀਮਾਂ ਦੱਸ ਦਈਏ ਸਰਕਾਰਾਂ ਨੂੰ, ਤੇ ਉਹਦੇ ਨਾਲ ਕਿਹਦਾ ਫਾਇਦਾ ਹੁੰਦਾ ਕਿਹਦਾ ਨਹੀਂ ਹੁੰਦਾ ਉਹ ਵੱਖਰੀਆਂ ਗੱਲਾਂ ਨੇ, ਪਰ ਲੀਡਰ ਨੂੰ ਜਚਣੀ ਚਾਹੀਦੀ ਹੈ ਗੱਲ।
ਜੀ ਜੀ
ਤੇ ਲੀਡਰ ਉਹ ਸਾਰੀਆਂ ਗੱਲਾਂ ਅਫਸਰਾਂ ਦੀਆਂ ਮੰਨਦੇ ਵੀ ਹੈ, ਕਿਉਂਕਿ ਸਲਾਹ ਵੀ ਦਿੰਦੇ ਆ ਉਹਨਾਂ ਨੂੰ ਉਹ, ਤੇ ਇੰਪਲੀਮੈਂਟ ਐਗਜ਼ੀਕਿਊਟ ਵੀ ਅਫਸਰਾਂ ਨੇ ਕਰਨਾ ਹੁੰਦਾ ਆ।
ਜੀ ਜੀ ਜੀ
ਪਰ ਅਖੀਰ ਜਵਾਬ ਲੀਡਰ ਨੂੰ ਹੀ ਦੇਣਾ ਪੈਂਦਾ।
ਜੀ
ਜਿੱਦਾਂ ਅੱਜ ਕਿਸਾਨਾਂ ਨੇ ਕਿਹਾ ਕਿ ਭਾਈ ਲੋਕਲ ਲੀਡਰੋ ਤੁਸੀਂ ਸਾਡੇ ਨਾਲ ਰਲ ਜਾਓ, ਸਾਨੂੰ ਸਮਝ ਲਓ, ਸਾਡੀ ਗੱਲ ਨੂੰ, ਸਾਡੀ ਭਾਵਨਾ ਨੂੰ ਸਮਝ ਲਓ।
ਜੀ
ਸੋ ਡਿਪੈਂਡ ਕਰਦਾ ਹੈ ਜੀ ਕਿਹੜੇ ਪਾਸੇ ਗੱਲ ਜਾਂਦੀ ਹੈ। ਤੇ ਸਮਾਪਤੀ ਦਾ ਸਮਾਂ ਹੈ ਸ਼ਰਮਾ ਜੀ, ਕੁਝ ਹੋਰ ਗੱਲ ਹੋਵੇ ਤਾਂ ਸ਼ੇਅਰ ਕਰ ਲਈਏ।
ਹਾਂ ਅਰਵਿੰਦਰ ਜੀ, ਇਹਦੇ 'ਚ ਨਾ ਜਿਹੜੇ ਇੱਕ ਕਿਸਾਨਾਂ ਨੇ ਇੱਕ ਹੋਰ ਵੈਲਿਡ ਪੁਆਇੰਟ ਬੜਾ ਰੇਜ਼ ਕੀਤਾ ਜੋ ਉਹ ਮੈਂ ਵੀ ਜ਼ਰੂਰੀ ਹੈ ਦੱਸਣਾ ਆਪਣੇ ਜਿਹੜੇ ਲਿਸਨਰ ਨੇ ਜਾਂ ਦੇਖਣ ਵਾਲੇ ਦਰਸ਼ਕ ਨੇ ਆਪਣੇ ਟੀਵੀ ਦੇ। ਉਹਦੇ 'ਚ ਰਵਿੰਦਰ ਜੀ ਉਹ ਕਹਿ ਰਹੇ ਨੇ ਵੀ ਇਹਦੇ 'ਚ ਪਾਲਿਸੀ ਦੇ ਵਿੱਚ, ਇਹ ਪਾਲਿਸੀ ਜਿਹੜੇ ਬੰਦਿਆਂ ਨੇ ਬਣਾਈ ਹੈ, ਜਿਹੜੇ ਉਹ ਅਫਸਰ ਨੇ ਉਹ ਬਾਹਰੋਂ ਨੇ ਸਾਰੇ, ਵੀ ਜਿਹੜੇ ਕੁਛ ਜਿਹੜੇ ਸੀਨੀਅਰ ਅਫਸਰ ਇਨਵੋਲਵ ਨੇ ਪਾਲਿਸੀ ਬਣਾਉਣ ਦੇ ਵਿੱਚ, ਵੀ ਉਹ ਸਾਰੇ ਬਾਹਰੋਂ ਨੇ ਜੀ, ਉਹਨਾਂ ਦਾ ਪੰਜਾਬ ਨਾਲ ਕੋਈ ਲੈਣ ਦੇਣ ਨਹੀਂ।
ਜੀ ਜੀ
ਵੀ ਤੁਸੀਂ ਵੀ ਸਰਕਾਰ ਲੈਵਲ ਦੇ ਉੱਤੇ ਜਾਂ ਲੋਕਲ ਅਫਸਰਾਂ ਦੇ ਲੈਵਲ ਦੇ ਉੱਤੇ ਕੋਈ ਮੀਟਿੰਗਾਂ ਆਰਗੇਨਾਈਜ਼ ਕਰੇ ਸਰਕਾਰ, ਪਿੰਡਾਂ ਦੇ ਵਿੱਚ ਜਾਵੇ ਵੀ ਸਾਡੀ ਗੱਲ ਸੁਣੇ, ਵੀ ਜੇ ਤਾਂ ਸਾਡੀਆਂ ਜਿਹੜੀਆਂ ਗੱਲਾਂ ਸਰਕਾਰ ਨੂੰ ਜਾਇਜ਼ ਲੱਗੀਆਂ ਫਿਰ ਸਾਡੀ ਗੱਲ ਮੰਨ ਲੇ, ਵੀ ਨਹੀਂ ਫਿਰ ਸਰਕਾਰ ਜਿਵੇਂ ਕਰੂਗੀ ਉਵੇਂ ਜਿਵੇਂ ਦੇਖੀ ਜਾਊਗੀ ਜੀ।
ਜੀ
ਸੋ ਇਹ ਵੀ ਇੱਕ ਵੈਲਿਡ ਪੁਆਇੰਟ ਹੈ ਰਵਿੰਦਰ ਜੀ, ਵੀ ਲੋਕਲ ਬੰਦਾ ਜਿਹੜਾ ਹੁੰਦਾ ਹੈ ਉਹ ਹਮੇਸ਼ਾ ਹੀ ਲੋਕਲ ਪ੍ਰੋਬਲਮਸ ਨੂੰ ਬੈਟਰ ਵੇ 'ਚ ਸਮਝਦਾ ਹੈ ਆਊਟਸਾਈਡਰ ਨਾਲੋਂ।
ਜੀ ਬਿਲਕੁਲ ਸ਼ਰਮਾ ਜੀ, ਤਾਂ ਹੀ ਲੋਕਲ ਲੀਡਰਾਂ ਤੱਕ ਪਹੁੰਚ ਕਰ ਰਹੇ ਨੇ ਕਿਸਾਨ ਹੁਣ, ਤੇ ਉਹਨਾਂ ਨੂੰ ਵੀ ਮੈਨੂੰ ਲੱਗਦਾ ਕਿ ਸਮਝ ਆ ਜੂਗੀ ਕਿ ਭਾਈ ਅਸੀਂ ਹੁਣ ਜੇ ਵੋਟਾਂ ਲੈਣੀ ਹੈ, ਸਾਲ ਡੇਢ ਸਾਲ ਰਹਿ ਗਿਆ, ਕਿਉਂਕਿ ਛੇ ਮਹੀਨੇ ਤਾਂ ਤਿਆਰੀ ਨੂੰ ਲੱਗ ਜਾਂਦੇ ਆ ਜੀ ਇਲੈਕਸ਼ਨਾਂ ਦੀ, ਸਾਲ ਕੀ ਮੰਨ ਕੇ ਚੱਲਦੇ ਆ ਆਪਾਂ।
ਜੀ
ਸੋ ਆਸ ਕਰਦੇ ਆ ਕਿ ਇਹ ਕਨਫਿਊਜ਼ਨ ਤੇ ਇਹ ਰੇੜਕਾ ਜਲਦੀ ਸਮਾਪਤ ਹੋਵੇ, ਇਹਦੇ ਤੇ ਕੋਈ ਨਾ ਕੋਈ ਠੱਲ ਪਏ, ਕਿਉਂਕਿ ਜਦੋਂ ਅੱਗ ਵਰਦੀ ਆ ਤਾਂ ਉਹਦੇ ਤੇ ਪਾਣੀ ਪਾਣਾ ਬੜਾ ਜ਼ਰੂਰੀ ਹੁੰਦਾ। ਤੇ ਸ਼ਰਮਾ ਜੀ ਇਸ ਕਿੱਤੇ ਦੇ ਵਿੱਚ ਨੇ ਬਾਈ ਪ੍ਰੋਫੈਸ਼ਨ, ਅਸੀਂ ਜਿਹੜੀ ਡਿਊਟੀ ਸਾਡੀ ਆਪਣੀ ਹੁੰਦੀ ਆ ਉਹ ਅਸੀਂ ਨਿਭਾਈ ਜਾਂਦੇ ਆ, ਲੋਕਾਂ ਤੱਕ ਲੋਕਾਂ ਦੀ ਗੱਲ ਪਹੁੰਚਾਈ ਜਾਂਦੇ ਆ, ਕਿਉਂਕਿ ਮੀਡੀਆ ਦਾ ਕੰਮ ਸਿਰਫ ਮੀਡੀਅਮ ਬਣਨਾ ਹੁੰਦਾ ਆ ਜੀ। ਪਰ ਆਸ ਹੈ ਕਿ ਜਲਦੀ ਆ ਜਿਹੜੇ tractor march ਚੱਲਦੇ ਆ, ਰੋਸ ਪ੍ਰਦਰਸ਼ਨ ਚੱਲਦੇ ਆ, ਇਹ ਸਾਰੇ ਪਾਸਿਓਂ ਐਨਰਜੀ ਸਾਡੀ ਸਾਰਿਆਂ ਦੀ ਹਟੇ, ਚਾਹੇ ਉਹਦੇ ਸਰਕਾਰ ਮਦਦ ਕਰੇ ਚਾਹੇ ਕੋਈ ਹੋਰ ਮਦਦ ਕਰੇ, ਤੇ ਅਸੀਂ ਇਹਨੂੰ ਕਿਸੇ ਪੋਜ਼ਿਟਿਵ ਪੱਖ ਵਾਲੇ ਪਾਸੇ ਲਾਈਏ। ਸੋ ਬਹੁਤ ਧੰਨਵਾਦ ਸ਼ਰਮਾ ਜੀ, ਕੱਲ ਨੂੰ ਫੇਰ ਦਰਸ਼ਕਾਂ ਦੇ ਰੂਬਰੂ ਹੁੰਨੇ ਆ ਜੀ ਨਵੇਂ ਮੁੱਦਿਆਂ ਨੂੰ ਲੈ ਕੇ।
ਜੀ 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 ਬਿਲਕੁਲ ਬਿਲਕੁਲ ਰਵਿੰਦਰ ਜੀ, ਮਿਹਰਬਾਨੀ ਮਿਹਰਬਾਨੀ ਰਵਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।